ਮੁੱਖ ਮੰਤਰੀ ਦੀ ਆਮਦ ਨੇ ਲੋਕ ਖੱਜਲ ਕੀਤੇ ਨੇ। ਕਰਤਾਰ ਸਿੰਘ ਸਰਾਭਾ ਦੇ ਸ਼ਹੀਦੀ ਦਿਹਾੜੇ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ। ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਪਿੰਡ ਦੇ ਵਿੱਚ ਸਮਾਗਮ ਸੀ। ਮੁੱਖ ਮੰਤਰੀ ਦੀ ਸੁਰੱਖਿਆ ਸੰਬੰਧੀ ਸਾਰੇ ਰਾਹ ਹੀ ਬੰਦ ਕਰ ਦਿੱਤੇ ਗਏ। ਖੱਜਲ ਰਾਹਗੀਰਾਂ ਨੇ ਸਰਕਾਰ ਦੇ ਇੰਤਜ਼ਾਮਾਂ ਨੂੰ ਲੈ ਕੇ ਜਾਂ ਸਰਕਾਰ ਦੇ ਵੀਆਈਪੀ ਕਲਚਰ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਆਮ ਹੋਣ ਦੇ ਦਾਅਵੇ ਕਰਦੇ ਸੀ ਸੀਐਮ ਸਾਹਿਬ, ਕਹਿੰਦੇ ਸੀ ਜਦੋਂ ਮੈਂ ਸਰਕਾਰ ਦੇ ਵਿੱਚ ਆਇਆ ਤਾਂ ਜਾਮ ਨਹੀਂ ਲੱਗਣ ਦੇਵਾਂਗਾ। ਇਹ ਲੋਕਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਕਿ ਹੁਣ ਹਾਲ ਦੇਖ ਲਓ ਕਿ ਇੱਕ ਸੀਐਮ ਸਾਹਿਬ ਨੇ ਆਉਣਾ ਹੈਗਾ, ਜਿਸ ਦੇ ਲਈ ਸਾਰੇ ਪਾਸੇ ਸੜਕਾਂ ਬੰਦ ਕਰ ਦਿੱਤੀਆਂ ਗਈਆਂ, ਸਾਰੇ ਰਸਤੇ ਜਾਮ ਕਰ ਦਿੱਤੇ ਗਏ, ਅਸੀਂ ਜਾਈਏ ਤਾਂ ਜਾਈਏ ਕਿੱਥੇ? ਲੋਕਾਂ ਦੇ ਵੱਲੋਂ ਸ਼ਿਕਾਇਤ ਜ਼ਾਹਿਰ ਕੀਤੀ ਗਈ ਹੈ, ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ। ਐਂਬੂਲੈਂਸ ਨੂੰ ਵੀ ਰਾਹ ਨਹੀਂ ਦਿੱਤਾ ਗਿਆ, ਰਾਹਗੀਰਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਬੜੀ ਸ਼ਰਮਨਾਕ ਗੱਲ ਹੈ, ਐਂਬੂਲੈਂਸ ਨੂੰ ਵੀ ਰਾਹ ਨਹੀਂ ਦਿੱਤਾ ਗਿਆ। ਕਿਉਂ? ਕਿਉਂਕਿ ਸੀਐਮ ਸਾਹਿਬ ਨੇ ਆਉਣਾ ਸੀ। ਜੇ ਐਂਬੂਲੈਂਸ ਦੇ ਵਿੱਚ ਕੋਈ ਜ਼ਿੰਦਗੀ ਦੀ ਲੜਾਈ ਲੜ ਰਿਹਾ ਹੁੰਦਾ, ਕੋਈ ਸੀਰੀਅਸ ਹੁੰਦਾ, ਤਾਂ ਕੀ ਕਿਹਾ ਜਾਂਦਾ ਹੈ? ਕੋਈ ਨਹੀਂ, ਵੇਟ ਕਰੋ, ਸੀਐਮ ਸਾਹਿਬ ਨੇ ਆਉਣਾ ਸੀ, ਉਹ ਜ਼ਿਆਦਾ ਜ਼ਰੂਰੀ ਹੈ। ਤਾਂ ਬੜੀ ਹੈਰਾਨੀ ਦੀ ਗੱਲ ਹੈ ਕਿ ਉਹੀ ਮਾਨ ਸਰਕਾਰ ਹੈ ਜਿਹੜੀ ਕਿ ਸਿੰਪਲ ਸਾਦੀ ਹੋਣ ਦਾ ਦਾਅਵਾ ਕਰਦੀ ਹੈ, ਆਮ ਸਰਕਾਰ ਹੋਣ ਦਾ ਦਾਅਵਾ ਕਰਦੀ ਹੈ, ਪਰ ਲੋਕ ਉਹਨਾਂ ਦੇ ਪੋਲ ਖੋਲਦੇ ਨਜ਼ਰ ਆ ਰਹੇ ਨੇ। ਸੀਐਮ ਸਾਹਿਬ ਨੇ ਆਉਣਾ ਸੀ, ਜਿਸ ਦੇ ਲਈ ਜਿਹੜਾ ਹੈਗਾ ਸਾਰੇ ਰਸਤੇ ਬੰਦ ਕਰਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ, ਇੱਥੋਂ ਤੱਕ ਕਿ ਐਂਬੂਲੈਂਸ ਨੂੰ ਵੀ ਰਾਹ ਨਹੀਂ ਦਿੱਤਾ ਗਿਆ। ਰਾਹਗੀਰਾਂ ਨੇ ਕਿਹਾ ਹੈਗਾ ਸਰਕਾਰ ਆਉਣ ਤੋਂ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਦਾਅਵਾ ਕਰਦੇ ਸੀ, ਆਮ ਹੋਣ ਦਾ ਦਾਅਵਾ ਕਰਦੇ ਸੀ ਕਿ ਜਦੋਂ ਮੈਂ ਸਰਕਾਰ ਚ ਆਇਆ ਤਾਂ ਕੋਈ ਜਾਮ ਨਹੀਂ ਲੱਗਣ ਦੇਵਾਂਗਾ, ਪਰ ਇਹ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ।
ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਹਾੜਾ ਤੇ ਦੂਰ ਦਰਾਡੇ ਤੋਂ ਲੋਕ ਉਹਨਾਂ ਨੂੰ ਨਤਮਸਤਕ ਹੋਣ ਆਏ ਨੇ ਸ਼ਹੀਦੀ ਦਿਹਾੜੇ ਤੇ। ਪਰ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਆਮਦ ਤੇ ਪੰਜਾਬ ਪੁਲਿਸ ਵੱਲੋਂ ਤੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਆਮ ਲੋਕਾਂ ਨੂੰ ਇੱਥੋਂ ਲੰਘਣ ਨਹੀਂ ਦਿੱਤਾ ਜਾ ਰਿਹਾ। ਸਾਧਨ ਉਸੇ ਤਰ੍ਹਾਂ ਲਾਈਨਾਂ ਲੱਗੀਆਂ ਦਿਖਾ ਸਕਦੇ ਹਨ। ਇਸੇ ਤਰ੍ਹਾਂ ਇੱਕ ਐਂਬੂਲੈਂਸ ਵੀ ਖੜੀ ਆ। ਦੇਖਦੇ ਆ ਕਿ ਮੁੱਖ ਮੰਤਰੀ ਜੀ ਦੀ ਪੁਲਿਸ ਵੱਲੋਂ ਇਸ ਨੂੰ ਲੰਘਣ ਦਿੱਤਾ ਜਾ ਰਿਹਾ ਜਾਂ ਨਹੀਂ। ਕਿ ਐਂਬੂਲੈਂਸ ਖੜੀ ਆ, ਪਰ ਪੰਜਾਬ ਪੁਲਿਸ ਦੇ ਬੈਰੀਕੇਡ ਉਵੇਂ ਲੱਗੇ ਨੇ। ਆਮ ਲੋਕ ਬਹੁਤ ਵੱਡੀ ਪੱਧਰ ਤੇ ਪਰੇਸ਼ਾਨ ਹੋ ਰਹੇ ਨੇ, ਪਰ ਪੁਲਿਸ ਨੂੰ ਮੁੱਖ ਮੰਤਰੀ ਤੋਂ ਬਿਨਾਂ ਕੋਈ ਹੋਰ ਆਦਮੀ ਇੱਥੇ ਦਿਖਾਈ ਨਹੀਂ ਦੇ ਰਿਹਾ। ਜਿਨ੍ਹਾਂ ਨੂੰ ਜਿਨ੍ਹਾਂ ਲਈ ਪੰਜਾਬ ਦਾ ਮੁੱਖ ਮੰਤਰੀ ਬਣਿਆ, ਉਹਨਾਂ ਨੂੰ ਅੱਜ ਇੱਥੇ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਮ ਲੋਕਾਂ ਦੀ ਕਿਸੇ ਨੂੰ ਕੋਈ ਸਾਰ ਨਹੀਂ, ਸਿਰਫ ਮੁੱਖ ਮੰਤਰੀ ਤੱਕ ਹੀ ਸੀਮਤ ਹੈ ਅੱਜ ਦਾ ਸ਼ਹੀਦੀ ਦਿਹਾੜਾ। ਕੀ ਕਹਿਣਾ ਚਾਹੁੰਦੇ ਹੋ, ਮੁੱਖ ਮੰਤਰੀ ਆਇਆ?
ਬਸ ਜੀ, ਪਿੰਡ ਦੀ ਪਰਚੀ ਖਰਾਬ ਹੋ ਜਾਂਦੀ ਆ, ਹੋਰ ਤਾਂ ਕੀ ਆ। ਇੱਕ ਦਿਨ ਪਹਿਲਾਂ ਆ ਜਾਇਆ ਕਰਨ ਤਾਂ ਵਧੀਆ, ਫੇਰ ਐ ਔਖਾ ਹੁੰਦਾ ਸਾਰਿਆਂ ਨੂੰ ਜੀ।
ਮੁੱਖ ਮੰਤਰੀ ਤਾਂ ਇਹ ਕਹਿ ਰਹੇ ਸੀ ਮੈਂ ਕਿਸੇ ਨੂੰ ਜਾਮ ਨਹੀਂ ਲੱਗਣ ਦੇਣਾ, ਓਪਨ ਆ ਸਾਰਾ ਕੁਝ।
ਹਾਂ
ਹੁਣ ਮੁੱਖ ਮੰਤਰੀ ਨੂੰ ਇੱਥੇ ਬੁਲਾ ਲਓ, ਕਿੱਥੇ ਆ ਮੁੱਖ ਮੰਤਰੀ? ਹੁਣ ਬਠਿੰਡੇ ਜਾਣਾ, ਕਿੱਧਰ ਦੀ ਜਾਈਏ ਦੱਸੋ?
ਹੂੰ
ਬਠਿੰਡੇ ਜਾਣਾ, ਕਿੱਧਰ ਦੀ ਜਾਈਏ? ਗੱਡੀ ਖੜੀ ਆ ਪਿੱਛੇ ਲੋਡ ਹੋਈ।
ਅੱਛਾ,
ਸਾਨੂੰ ਵੀ ਸਾਡੋ ਐਂਬੂਲੈਂਸ ਖੜੀ ਆ ਵਿੱਚ ਵਿਚਾਲੇ।
ਮੁੱਖ ਮੰਤਰੀ ਜਦੋਂ ਜਿਸ ਟਾਈਮ ਬਣਿਆ ਬਣ ਰਹੇ ਸੀ, ਇਹ ਕਹਿ ਰਹੀ ਮੈਂ ਕਦੇ ਜਾਮ ਨਹੀਂ ਲੱਗਣ ਸਾਨੂੰ, ਮੈਨੂੰ ਕੋਈ ਪ੍ਰੋਬਲਮ, ਆਮ ਆਦਮੀ ਆ, ਆਮ ਲੋਕਾਂ ਦੇ ਵਾਂਗੂ ਰਹੂੰਗਾ।
ਹੂੰ ਹਾਂ
ਹੁਣ ਇਹ ਕਿਉਂ ਲਾ ਰਹੇ ਏਦਾਂ? ਇਹਨਾਂ ਨੂੰ ਕੋਈ ਭੈ ਨਹੀਂ ਆ ਲੋਕਾਂ ਦੀ ਜਾਨ ਦਾ ਕੋਈ ਪਤਾ ਨਹੀਂ।
ਹੂੰ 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 ਹੂੰ
ਐਂਬੂਲੈਂਸ ਖੜੀ ਆ, ਅਸੀਂ ਖੜੇ ਜੇ ਮੰਨ ਲਓ ਠੀਕ ਹੈ ਰਸਤਾ ਬੰਦ ਵੀ, ਮਗਰੋਂ ਰਸਤਾ ਬੰਦ ਕਰੋ, ਅਸੀਂ ਇੱਥੇ ਨਾ ਆਈਏ, ਪਿੱਛੋਂ ਰਸਤਾ ਚ ਰਸਤਾ ਵਾ, ਇਹਨਾਂ ਨੇ ਇੱਥੇ ਆ ਕੇ ਰਾਤ ਰਸਤਾ ਬੰਦ ਕਰ ਰਹੇ ਆ।
ਹਾਂ ਪਿੱਛੇ ਕਰ। ਹੂੰ
ਕਹਿੰਦੇ ਮੁੱਖ ਮੰਤਰੀ ਆ ਰਹੇ, ਮੁੱਖ ਮੰਤਰੀ ਜ਼ਿਆਦਾ ਹੋ ਗਿਆ, ਅਸੀਂ ਨਹੀਂ ਆਏ, ਠੀਕ ਹੈ ਨੀ?
ਹੂੰ ਹੂੰ ਇਹ ਤਾਂ ਆਮ ਘਰਾਂ ਦਾ ਮੁੰਡਾ ਕਹਿੰਦਾ ਮੈਂ ਆਮ ਘਰਾਂ ਦਾ ਵਾ,
ਇਹ ਇਹ ਹੁਣ ਆਮ ਘਰਾਂ ਨਹੀਂ, ਹੁਣ ਇਹ ਖਾਸ ਬਣ ਗਏ ਆ, ਖਾਸ ਬਣ ਗਏ, ਹੁਣ ਇਹ ਆਮ ਨਹੀਂ ਰਹੇ।
ਖਾਸ ਬਣ ਗਏ। ਜਿਵੇਂ ਕਿ ਪਿਛਲੇ ਨੁਮਾਇੰਦੇ ਸੀ ਵੱਡੇ ਵੱਡੇ ਗੱਡੇ।
ਜਦੋਂ ਜਦੋਂ ਨਾ ਵੋਟਾਂ ਜਦੋਂ ਨਾ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਆਮ ਘਰ ਦੇ ਜੀ ਇਹ।
ਹੂੰ ਹੂੰ
ਹੁਣ ਵੋਟਾਂ ਲੈ ਲਈਆਂ, ਹੁਣ ਇਹ ਕਹਿੰਦੇ ਜੀ ਸਾਡੇ ਤੋਂ ਵੱਡਾ ਕੋਈ ਹੈ ਹੀ ਨਹੀਂ ਇੱਥੇ ਇਸ ਟਾਈਮ।
ਹੂੰ ਹੈ ਨਹੀਂ
ਇਹਨਾਂ ਨੂੰ ਪਤਾ ਹੀ ਨਹੀਂ, ਸਮਝ ਨਹੀਂ ਆਉਂਦੀ ਵੀ ਇਹ ਨਹੀਂ ਪਤਾ ਵੀ ਦੁਨੀਆ ਕਿੱਥੇ ਕੀ ਤੁਰੀ ਫਿਰਦੀ ਹੈ, ਇਹਨਾਂ ਕੀ ਖਤਰਾ ਇਹਨਾਂ ਨੂੰ।
ਨਹੀਂ। ਸ਼ਹੀਦ ਕਰਤਾਰ ਸਿੰਘ sarabha ਜੀ ਦੇ ਜਿਹੜੇ ਸੁਪਨੇ ਸੀ ਉਹਨਾਂ ਤੋਂ ਇਹ ਉਲਟੀ ਚੱਲਦੇ ਆ।
ਜੀ ਮੈਂ ਕਹਿੰਦੀ ਕੁਛ ਨਹੀਂ ਕੀਤਾ ਇਹਨਾਂ ਨੇ, ਕੀ ਕੀਤਾ ਸਾਡੇ ਲਈ ਪਿੰਡ ਲਈ?
ਹੂੰ ਹੂੰ ਤੁਸੀਂ ਇਹੀ ਪਿੰਡ ਦੇ ਹੋ?
ਕੱਖ ਵੀ ਨਹੀਂ ਕੀਤਾ ਅੱਜ ਤੱਕ। ਐਸੇ ਪਿੰਡ ਦੇ ਹਾਂ ਅਸੀਂ, ਸਾਡੇ ਪਿੰਡ ਲਈ ਇਹਨਾਂ ਨੇ ਕੀ ਕੀਤਾ?
ਹਾਂ,
ਕੁਛ ਨਹੀਂ ਕੀਤਾ।
ਜਿਹੜੀਆਂ ਯਾਦਗਾਰਾਂ ਬਣੀਆਂ ਇਹ ਬਾਦਲ ਸਾਹਿਬ ਬਣਾ ਕੇ, ਇਹਨਾਂ ਵੱਲੋਂ ਕੱਖ ਨਹੀਂ ਹੋਇਆ।
ਇਹ ਬਾਦਲ ਸਾਹਿਬ ਬਣਵਾ ਕੇ ਗਏ, ਇਹਨਾਂ ਵੱਲੋਂ ਕੱਖ ਨਹੀਂ ਅੱਜ ਤੱਕ ਨਹੀਂ ਕੁਛ ਹੋਇਆ। ਹੁਣ ਲੱਗਾ ਪੰਜ ਸਾਲ ਦੇਖੋ ਜੀ, ਇਹਨਾਂ ਨੇ, ਮੈਂ ਵੀ ਪਹਿਲਾਂ ਟਰੱਕ ਯੂਨੀਅਨ ਨਾਲ ਕੰਮ ਕਰ ਰਹੀ, ਇਹਨਾਂ ਨੇ ਪਹਿਲਾਂ ਟਰੱਕਾਂ ਵਾਲਿਆਂ ਨਾਲ ਬੁਰਾ ਹਾਲ ਕਰਤਾ, ਰੋਡ ਤੇ ਲਿਆ ਤੇ ਰਹਿੰਦੇ ਖੁੰਦੇ ਪਬਲਿਕ ਰੋਡ ਤੇ ਲਿਆ ਤੇ ਕੀ ਵਿਕਾਸ ਕੀਤਾ ਇਹਨਾਂ ਪੁੱਛੋ ਤੁਸੀਂ, ਇਹਨੇ ਸਾਡੇ ਪਿੰਡ ਲਈ ਕੀ ਵਿਕਾਸ ਕੀਤਾ?
ਜਿਵੇਂ ਕਿ ਇਹਨਾਂ ਨੇ ਹੂੰ ਹੂੰ ਜਿਵੇਂ ਕਿ ਕਹਿੰਦੇ ਸੀ ਵੀ ਹਲਵਾਰੇ ਹਵਾਈ ਅੱਡੇ ਦਾ ਸ਼ਹੀਦ ਕਰਤਾਰ ਸਿੰਘ sarabha ਦੇ ਨਾਮ ਰੱਖਾਂਗੇ, ਉਹ ਵੀ ਨਹੀਂ ਰੱਖਿਆ।
ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਣਾ, ਸਿਰਫ ਗੱਲਾਂ ਹੀ ਨੇ ਇਹਨਾਂ ਦੀਆਂ।
ਹੂੰ ਸ਼ੋਸ਼ੇਬਾਜ਼ੀ ਆ।
ਤਾਂ ਇਹ ਤੁਸੀਂ ਲੋਕਾਂ ਦਾ ਰੋਸ ਸੁਣਿਆ ਹੈਗਾ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਪੰਜ ਸਾਲਾਂ ਦੇ ਵਿੱਚ ਕੀਤਾ ਕੀ ਹੈ? ਜੋ ਪਿੰਡ ਦਾ ਵਿਕਾਸ ਹੋਇਆ ਜਾਂ ਜੋ ਵੀ ਯਾਦਗਾਰਾਂ ਬਣੀਆਂ ਨੇ, ਉਹ ਬਾਦਲ ਸਾਹਿਬ ਦੇ ਕਰਕੇ ਬਣੀਆਂ ਸੀ, ਉਹ ਬਾਦਲ ਸਾਹਿਬ ਕਰਵਾ ਕੇ ਗਏ ਸੀ, ਪਰ ਇਹਨਾਂ ਨੇ ਕੀ ਕੀਤਾ? ਖਾਸ ਤੌਰ ਤੇ ਲੋਕਾਂ ਦਾ ਰੋਸ ਹੈ ਕਿ ਜਦੋਂ ਵੋਟਾਂ ਲੈਣ ਆਉਣੀਆਂ ਹੁੰਦੀਆਂ ਨੇ ਉਦੋਂ ਆਮ ਲੋਕ ਬਣ ਜਾਂਦੇ ਨੇ, ਤੇ ਜਦੋਂ ਵੋਟਾਂ ਲੈ ਕੇ ਜਿੱਤ ਜਾਂਦੇ ਨੇ ਤੇ ਉਦੋਂ ਇਹ ਖਾਸ ਨਾਲੋਂ ਵੀ ਖਾਸ ਬਣ ਜਾਂਦੇ ਨੇ। ਲੋਕ ਰੋਸ ਜ਼ਾਹਿਰ ਇਸ ਮੁਤਲਕ ਕਰਦੇ ਨਜ਼ਰ ਆਏ ਨੇ। ਸ਼ਹੀਦ ਕਰਤਾਰ ਸਿੰਘ sarabha ਦੇ ਪਿੰਡ ਦੇ ਵਿੱਚ ਸਮਾਗਮ ਸੀਗਾ। ਤੁਸੀਂ ਤਸਵੀਰਾਂ ਆ, ਕਿਉਂਕਿ ਸਾਨੂੰ ਲੋੜ ਨਹੀਂ, ਤਸਵੀਰਾਂ ਹੀ ਬਹੁਤ ਗਵਾਹੀ ਇਸ ਚੀਜ਼ ਦੀ ਭਰ ਰਹੀਆਂ ਨੇ। ਐਂਬੂਲੈਂਸ ਖੜੀ ਹੈ, ਹੋ ਸਕਦਾ ਹੈ ਕਿਤੇ ਐਮਰਜੈਂਸੀ ਹੋਵੇ, ਜਾਣਾ ਹੋਵੇ, ਬੈਰੀਗੇਡ ਲਗਾ ਰੱਖੇ ਨੇ। ਪੁਲਿਸ ਅਧਿਕਾਰੀ ਮੇਲ ਤੇ ਫੀਮੇਲ ਦੋਨੋਂ ਮੌਜੂਦ ਨੇ, ਕਿਸੇ ਨੇ ਵੀ ਐਂਬੂਲੈਂਸ ਨੂੰ ਰਾਹ ਨਹੀਂ ਦਿੱਤਾ, ਲੰਘਣ ਨੂੰ ਰਾਹ ਨਹੀਂ ਦਿੱਤਾ। ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ। ਲੋਕਾਂ ਨੂੰ ਤਾਂ ਵੱਖ ਖੱਜਲ ਕੀਤਾ ਜਾ ਰਿਹਾ ਹੈ, ਐਂਬੂਲੈਂਸ ਅਧਿਕਾਰੀਆਂ ਨੂੰ ਵੱਖ ਪਰੇਸ਼ਾਨ ਕੀਤਾ ਜਾ ਰਿਹਾ। ਉਹ ਕਹਿ ਰਹੇ ਅਸੀਂ ਇਸ ਪਿੰਡ ਦੇ ਹੀ ਲੋਕ ਹੈਗੇ ਆ, ਸਾਨੂੰ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ ਹੈਗਾ? ਰਸਤੇ ਬੰਦ, ਕਿਉਂਕਿ ਇਹ ਤਾਂ ਹੈਗਾ ਜਦੋਂ ਸੀਐਮ ਸਾਹਿਬ ਨੇ ਲੰਘਣਾ, ਮੁੱਖ ਮੰਤਰੀ ਭਗਵੰਤ ਮਾਨ ਨੇ ਲੰਘਣਾ, ਕਈ ਕਈ ਘੰਟੇ ਪਹਿਲਾਂ ਹੀ ਸੜਕਾਂ ਰਸਤੇ ਬੰਦ ਕਰ ਦਿੱਤੇ ਜਾਂਦੇ ਨੇ। ਲੋਕ ਰੋਸ ਕਰਦੇ ਨਜ਼ਰ ਆਉਂਦੇ ਨੇ ਕਿ ਸਾਡਾ ਇਸ ਦੇ ਵਿੱਚ ਕੀ ਕਸੂਰ ਹੈ, ਅਸੀਂ ਵੀ ਆਮ ਲੋਕ ਹੈਗੇ ਆ, ਅਸੀਂ ਵੀ ਕੰਮਾਂ ਕਾਰਾਂ ਤੇ ਜਾਣਾ ਹੈ, ਅਸੀਂ ਵੀ ਆਪਣੇ ਘਰਾਂ ਨੂੰ ਜਾਣਾ ਹੈ, ਪਰ ਇਹ ਇੰਨਾ ਵੀ ਕੀ ਹੈਗਾ ਜਿਸ ਕਰਕੇ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ। ਹਾਲਾਂਕਿ ਜੇ ਅਸੀਂ ਦੂਜੇ ਪਾਸੇ ਮੁੱਖ ਮੰਤਰੀ ਹੁਣਾਂ ਦੀ ਗੱਲ ਕਰੀਏ ਜਾਂ ਪੰਜਾਬ ਸਰਕਾਰ ਦੀ ਗੱਲ ਕਰੀਏ ਤੇ ਇੱਕ ਸਿਕਿਉਰਿਟੀ ਪਰਪਸ ਵੀ ਦੇਖਿਆ ਜਾਂਦਾ ਹੈਗਾ, ਇੱਕ ਸੁਰੱਖਿਆ ਦੇ ਮੱਦੇਨਜ਼ਰ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ, ਪਰ ਦੂਜੇ ਪਾਸੇ ਲੋਕ ਇਹਨਾਂ ਸੁਰੱਖਿਆ ਪ੍ਰਬੰਧਾਂ ਦੇ ਵਿਚਕਾਰ ਜਿਹੜੀ ਖੱਜਲ ਖੁਆਰੀ ਹੈ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ, ਲੋਕ ਖੱਜਲ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ। ਇਸ ਹੁਣ ਸਮੱਸਿਆ ਦਾ ਹੱਲ ਕਿਵੇਂ ਨਿਕਲੇਗਾ? ਪਰ ਸਿੱਧੇ ਤੌਰ ਤੇ ਲੋਕਾਂ ਨੇ ਨਾਰਾਜ਼ਗੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜ਼ਾਹਿਰ ਕੀਤੀ ਹੈ, ਪੰਜਾਬ ਸਰਕਾਰ ਦੇ ਨਾਲ, ਮਾਨ ਸਰਕਾਰ ਨਾਲ ਜ਼ਾਹਿਰ ਕੀਤੀ ਹੈ ਕਿ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਤੁਸੀਂ ਕਹਿੰਦੇ ਸੀਗੇ ਜਾਮ ਨਹੀਂ ਲੱਗਣ ਦਿੱਤਾ ਜਾਵੇਗਾ, ਹੁਣ ਤੁਸੀਂ ਇਸ ਚੀਜ਼ ਦਾ ਜਵਾਬ ਦਿਵੋ, ਆਖਿਰ ਉਹ ਆਮ ਜਿਹੜਾ ਸੀਐਮ ਕਿੱਥੇ ਗਿਆ ਜਿਹੜਾ ਦਾਅਵੇ ਕਰਦਾ ਸੀ?